ਹਾਂਜੀ ਵੀਰੋ, ਅੱਜ ਆਪਾਂ ਚਕੰਦਰ ਪੱਟ ਰਹੇ ਆ, ਮਸ਼ੀਨ ਲੱਗੀ ਹੋਈ ਚਕੰਦਰਾਂ ਵਾਲੀ। ਇਹ ਵੀਰੇ ਉਹ ਚਕੰਦਰ ਨਹੀਂ ਜਿਹੜੇ ਲਾਲ ਲਾਲ ਖਾਈਦੇ ਆ, ਇਹ ਚਕੰਦਰ ਆ ਜਿਨ੍ਹਾਂ ਤੋਂ ਖੰਡ ਬਣਦੀ ਆ। ਇਹ ਖੰਡ ਬਣਦੀ ਇਹਨਾਂ ਚਕੰਦਰਾਂ ਤੋਂ ਵੀਰੇ। ਇਹ ਆਪਾਂ ਹਰ ਸਾਲ ਲਾਈਦੇ ਆ ਤੇ ਆ ਤੁਹਾਨੂੰ ਦਿਖਾਉਣੇ ਇਹਨਾਂ ਦੀ ਵੈਰਾਈਟੀ। ਤੁਸੀਂ ਸੋਚਦੇ ਹੋਣੇ ਵੀ ਗੰਨੇ ਤੋਂ ਖੰਡ ਬਣਦੀ, ਨਹੀਂ ਵੀਰੋ, ਇਹਨਾਂ ਚਕੰਦਰਾਂ ਤੋਂ ਖੰਡ ਬਣਦੀ ਆ। ਤੇ ਆਪਾਂ ਹਰ ਸਾਲ, ਪਿਛਲੀ ਵਾਰ ਆਪਣੇ ਪੱਚੀ ਕਿੱਲੇ ਸੀ, ਇਸ ਵਾਰ ਘੱਟ ਆ, ਇਸ ਵਾਰ ਦੋ ਕਿੱਲੇ ਆ ਆ, ਦੋ ਤਿੰਨ ਕਿੱਲੇ ਉਧਰ, ਪੰਜ ਕਿੱਲੇ ਹੀ ਆ ਇਸ ਵਾਰ। ਤੇ ਦੂਜੀ ਮੈਂ ਗੱਲ ਦੱਸਣ ਲੱਗਾ ਵੀ ਮੈਂ ਵੀ ਹਰਨੇਕ ਸਿੰਘ ਨਿਊਜ਼ੀਲੈਂਡ ਤੇ ਘੱਗਾ ਸਾਹਿਬ ਨੂੰ ਪਿੱਛੇ ਲੱਗ ਕੇ ਰੱਬ ਨੂੰ ਮੰਨਣਾ ਬੰਦ ਕਰ ਦਿੱਤਾ ਸੀ, ਪਰ ਇਹਨਾਂ ਚਕੰਦਰਾਂ ਨੇ ਫੇਰ ਦੁਬਾਰਾ ਮੈਨੂੰ ਰੱਬ ਨੂੰ ਮੰਨਣ ਲਾਤਾ। ਤੁਸੀਂ ਪੁੱਛੋਗੇ ਉਹ ਕਿਵੇਂ? ਉਹ ਵੀਰੇ ਐਵੇਂ ਬਈ, ਇਹ ਜਿਹੜੇ ਚਕੰਦਰ ਆ ਨਾ, ਇਹਨਾਂ ਨੂੰ ਬਿਮਾਰੀ ਪੈਂਦੀ ਆ। ਬਿਮਾਰੀ ਕਿਵੇਂ ਪੈਂਦੀ? ਉਹ ਆ ਗਈ ਮਸ਼ੀਨ। ਬਿਮਾਰੀ ਕਿਵੇਂ ਪੈਂਦੀ ਆ ਵੀਰੇ? ਵੀ ਜਦੋਂ ਇਹਨੂੰ ਬਿਮਾਰੀ ਪੈ ਗਈ, ਜਦੋਂ ਬਿਮਾਰੀ ਪੈ ਗਈ, ਗਾਲਾ ਪੈਂਦਾ ਤੇ ਸਭ ਗਲ ਜਾਂਦੇ ਇੱਕਦਮ, ਪੂਰੇ ਗਲ ਜਾਂਦੇ, ਪੂਰੇ ਹੀ ਪੂਰੇ ਗਲ ਜਾਂਦੇ ਆ। ਤੇ ਉਹ ਨਾ ਅੱਜ ਬਿਮਾਰੀ ਪਈ ਤੇ ਪਰਸੋਂ ਨੂੰ ਪੂਰਾ ਖੇਤ ਖਾਲੀ, ਇੰਨੀ ਖਤਰਨਾਕ ਬਿਮਾਰੀ ਪੈਂਦੀ ਆ। ਤੇ ਸਾਡਾ ਪਾਪਾ ਕੀ ਕਰਦਾ ਸੀ, ਹਰਮੰਦਰ ਸਾਹਿਬ ਜਾਂਦਾ ਸੀ ਤੇ ਉੱਥੋਂ ਜਲ ਦੀ ਬੋਤਲ ਭਰ ਕੇ ਲਿਆਉਂਦਾ ਸੀ, ਤਾਂ ਹਰ ਹਫਤੇ ਪੰਜਾਂ ਛੇਆਂ ਦਿਨਾਂ ਬਾਅਦ ਛਿੜਕ ਦਿੰਦਾ ਹੁੰਦਾ ਸੀ। ਅੱਜ ਤੱਕ ਸਾਡੇ ਬਿਮਾਰੀ ਨਹੀਂ ਪਈ। ਜਿਹੜਾ ਮੇਰਾ ਹਰਨੇਕ ਸਿੰਘ ਨਿਊਜ਼ੀਲੈਂਡ ਤੇ ਘੱਗਾ ਸਾਹਿਬ ਦੇ ਆ ਵੀਡੀਓ ਸੁਣ ਸੁਣ ਕੇ ਰੱਬ ਤੇ ਵਿਸ਼ਵਾਸ ਖਤਮ ਹੋ ਗਿਆ ਸੀ ਵੀ ਰੱਬ ਹੈ ਨਹੀਂ, ਪਰ ਜਦੋਂ ਆਹ ਬਿਮਾਰੀ ਆਹ ਚੱਕਰ ਹੋਇਆ, ਗੋਲਡਨ ਟੈਂਪਲ ਦੇ ਜਲ ਨੇ ਅਸੀਂ ਛਿੜਕਣਾ ਤੇ ਸਾਡੇ ਬਿਮਾਰੀ ਨਾ ਪੈਣੀ। ਬਾਕੀ ਸਾਰਿਆਂ ਦੇ ਸੜ ਜਾਂਦੇ ਸੀ, ਹੋਰ ਨਹੀਂ ਕੋਈ ਲਾਉਂਦਾ, ਸਾਰਿਆਂ ਨੂੰ ਘਾਟਾ ਪੈ ਜਾਂਦਾ ਸੀ। ਫੇਰ ਮੈਂ ਕਿਹਾ ਕਮਾਲ, ਸਾਰਿਆਂ ਦੇ ਸੜ ਜਾਂਦੇ, ਗਾਲਾ ਪੈ ਜਾਂਦਾ ਤੇ ਸਾਡੇ ਕੁਝ ਹੁੰਦਾ ਹੀ ਨਹੀਂ। ਉਦੋਂ ਫਿਰ ਵੀਰੋ ਮੇਰਾ ਰੱਬ ਤੇ ਵਿਸ਼ਵਾਸ ਪੱਕਾ ਹੋ ਗਿਆ ਵੀ ਰੱਬ ਹੈਗਾ ਆ, ਹੈਗਾ ਰੱਬ। ਫਿਰ ਮੈਂ ਘੱਗੇ ਦੀਆਂ ਵੀਡੀਓ ਸੁਣਨੀਆਂ ਵੀ ਬੰਦ ਕਰਤੀਆਂ ਤੇ ਹਰਨੇਕ ਸਿੰਘ ਨਿਊਜ਼ੀਲੈਂਡ ਦੀਆਂ ਵੀਡੀਓ ਸੁਣਨੀਆਂ ਵੀ ਬੰਦ ਕਰਤੀਆਂ ਵੀਰੋ।
ਤੇ ਵੀਰੋ, ਇਹ ਬੜਾ ਹੀ ਇਹ ਇਹ ਇਹਦੇ ਵਿੱਚ ਫਾਇਦਾ ਬਹੁਤ ਆ। ਇਹਦੀ ਖੰਡ ਬਣਦੀ ਇਹਨਾਂ ਚੁਕੰਦਰਾਂ ਦੀ, ਇਹ 'ਚ ਫਾਇਦਾ ਬੜਾ ਆ। ਕਿੱਲੇ ਦਾ ਸਵਾ ਲੱਖ ਰੁਪਈਆ ਬਚਦਾ, ਸਵਾ ਲੱਖ। ਪਰ ਕੋਈ ਡਰਦਾ ਲਾਉਂਦਾ ਕਿਉਂ ਨਹੀਂ ਵੀ ਜੇ ਬਿਮਾਰੀ ਪੈ ਗਈ ਤੇ ਸਾਰਾ ਖਤਮ, ਦੋ ਤਿੰਨ ਦਿਨ ਦੇ ਵਿੱਚ ਵਿੱਚ ਸਾਰਾ ਖਤਮ ਹੋ ਜਾਣਾ। ਪਰ ਸਾਡੇ ਸਾਡੇ ਤੇ ਅਸੀਂ ਜਲ ਲਿਆ ਕੇ ਪਾਇਆ ਪਾਉਂਦਾ ਸੀ ਸਾਡਾ ਪਾਪਾ, ਤੇ ਸਾਡੇ ਤੇ ਮਹਾਰਾਜ ਨੇ ਏਡੀ ਕਿਰਪਾ ਕੀਤੀ, ਅੱਜ ਤੱਕ ਸਾਡੇ ਕਦੀ ਬਿਮਾਰੀ ਨਹੀਂ ਪਈ। ਤੇ ਲੱਖ ਡੇਢ ਲੱਖ ਰੁਪਈਆ ਮਹੀਨੇ ਇਹਦਾ ਖੇਤ ਦਾ ਬਚਦਾ ਆ, ਲੱਖ ਡੇਢ ਲੱਖ ਰੁਪਈਆ। ਹੋਰ ਯਾਰ ਲੱਖ ਡੇਢ ਲੱਖ ਕਿਹੜੀ ਫਸਲ ਛੱਡਦੀ ਆ? ਇੱਕ ਦੋ ਵਾਰ ਗੋਡੀ ਕਰਨੀ ਪੈਂਦੀ ਆ, ਤੇ ਜੇ ਕੱਖ ਹੋ ਗਿਆ ਤੇ ਸਪਰੇਅ ਕਰਨੀ ਪੈਂਦੀ ਆ। ਤੇ ਬੜੀ ਵਧੀਆ ਖੇਤੀ ਆ। ਬਸ ਉਹੀ ਡਰ ਆ, ਇਹਨੂੰ ਬਿਮਾਰੀ ਪੈਂਦੀ ਆ, ਜਿਹੜੀ ਬਿਮਾਰੀ ਪੈਂਦੀ ਉਹਦਾ ਡਰ ਆ ਬਸ ਇਹਨੂੰ। ਤੇ ਵੀਰੋ, ਰੱਬ ਤੇ ਵਿਸ਼ਵਾਸ ਰੱਖੋ, ਰੱਬ 'ਚ ਬਹੁਤ ਸ਼ਕਤੀ ਆ, ਕਿਉਂਕਿ ਜੇ ਅਸੀਂ ਰੱਬ ਤੇ ਵਿਸ਼ਵਾਸ ਰੱਖਦੇ ਆ, ਰੱਬ ਤਾਂ ਹੀ ਸਾਡੇ ਤੇ ਕਿਰਪਾ ਕਰਦਾ, ਤਾਂ ਹੀ ਸ਼ਕਤੀ ਵਿਖਾਉਂਦਾ। ਪਰ ਜਦੋਂ ਅਸੀਂ ਇਹ ਸੋਚ ਲੈਂਦੇ ਵੀ ਰੱਬ ਹੈ ਨਹੀਂ, ਰੱਬ ਰੁੱਬ ਕੁਛ ਨਹੀਂ ਹੁੰਦਾ, ਉਦੋਂ ਫਿਰ ਰੱਬ ਜਿਹੜਾ ਵਾ ਉਹ ਸਾਡਾ ਸਾਥ ਛੱਡ ਦਿੰਦਾ। ਉਹ ਕਹਿ ਦਿੰਦਾ ਨਹੀਂ, ਇਹ ਬੰਦੇ ਕੰਮ ਦੇ ਨਹੀਂ ਹੈਗੇ, ਠੀਕ ਨਹੀਂ ਹੈਗੇ, ਇਹਨਾਂ ਦਾ ਪੈਕਅਪ ਕਰ ਦਿਓ। ਤਾਂ ਮੇਰਾ ਵੀ ਰੱਬ ਤੇ ਵਿਸ਼ਵਾਸ ਖਤਮ ਹੋ ਗਿਆ ਸੀ, ਪਰ ਜਿਵੇਂ ਸਾਡੇ ਭਾਪੇ ਨੇ ਉੱਥੋਂ ਹਰਮੰਦਰ ਸਾਹਿਬ ਤੋਂ ਬੋਤਲ ਭਰ ਕੇ ਲਿਆਉਣੀ ਜਲ ਦੀ ਤੇ ਛਿੜਕਾ ਦੇਣੀ ਵਿੱਚ, ਤੇ ਬਿਮਾਰੀ ਪੈਂਦੀ ਨਹੀਂ। ਅੱਛਾ, ਜਿਹੜੀ ਇਹਨਾਂ ਨੂੰ ਬਿਮਾਰੀ ਪੈਂਦੀ ਉਹ ਸਪਰੇਆਂ ਸੁਪਰੇਆਂ ਨਾਲ ਕੁਛ ਨਹੀਂ, ਉਹ ਜਦੋਂ ਪੈ ਗਈ ਬਸ ਖਤਮ। ਜਿੰਨੀਆਂ ਮਰਜ਼ੀ ਮਹਿੰਗੀਆਂ ਸਪਰੇਆਂ ਕਰੀ ਚੱਲੋ, ਕੁਛ ਨਹੀਂ। ਇਹ ਵੀਰੋ ਦੇਖ ਲਓ, ਮਹਾਰਾਜ ਦੀ ਕਿਰਪਾ ਨਾਲ ਸਾਡੇ ਐਤਕੀ ਪੰਜ ਛੇ ਕਿੱਲੇ ਆ, ਤੇ ਮਤਲਬ ਛੇ ਕਿੱਲੇ ਆ ਤੇ ਛੇਆਂ ਕਿੱਲਿਆਂ 'ਚੋਂ ਖਰਚਾ ਕੋਈ ਨਹੀਂ, ਅੱਠ ਲੱਖ ਰੁਪਈਆ ਪੱਕਾ ਵੀਰੋ। ਸੋ ਵੀਰੋ, ਮੈਂ ਇਹੋ ਹੀ ਕਹੂੰਗਾ ਪੰਜਾਬ ਦੇ ਲੋਕਾਂ ਨੂੰ, ਨਸ਼ੇ ਛੱਡੋ ਤੇ ਪੰਜਾਬ 'ਚ ਹੀ ਝੰਡੇ ਗੱਡੋ, ਪੱਠੇ ਵੱਢੋ ਤੇ ਚੋਰਾਂ ਲਟੇਰਿਆਂ ਦਲਾਲਾਂ ਨੂੰ ਪੰਜਾਬ 'ਚੋਂ ਕੱਢੋ ਤੇ ਪੰਜਾਬ 'ਚ ਹੀ ਝੰਡੇ ਗੱਡੋ ਵੀਰੋ, ਪੰਜਾਬ 'ਚ ਹੀ ਝੰਡੇ ਗੱਡੋ, ਪੰਜਾਬ 'ਚ ਹੀ ਝੰਡੇ ਗੱਡੋ ਵੀਰੋ। ਪੰਜਾਬ ਵਰਗਾ ਦੇਸ਼ ਕੋਈ ਨਹੀਂ ਹੈਗਾ। ਪੰਜਾਬ ਦੇ ਲੋਕਾਂ ਨੇ ਕਿਸੇ ਟਾਈਮ ਸਿਕੰਦਰ ਨੂੰ ਹਰਾਇਆ, ਤੈਮੂਰ ਲੰਗ ਦੀ ਐਸੀ ਦੀ ਟੈਸੀ ਕਰਤੀ, ਮੁਹੰਮਦ ਗੌਰੀ ਮਹਿਮੂਦ ਗਜਨਵੀ ਦੀ ਵਾਟ ਲਾਤੀ, ਮੁਹੰਮਦ ਗੌਰੀ ਦੀ ਐਲ ਲਾਤੀ, ਅਹਿਮਦ ਸ਼ਾਹ ਅਬਦਾਲੀ ਦਾ ਘੁੱਗੂ ਬੁਲਾਤਾ।
ਪਰ ਅੱਜ ਜਿਹੜਾ ਟਾਈਮ ਆ ਪੰਜਾਬ ਦਾ, ਇਹ ਟਾਈਮ ਵਧੀਆ ਨਹੀਂ ਹੈਗਾ। ਪੰਜਾਬ ਦੇ ਲੋਕਾਂ ਨੇ ਐਗਰੀਕਲਚਰ ਨੂੰ ਡਿਵੈਲਪ ਨਹੀਂ ਕਰ ਸਕੇ। ਉਹ ਹੀ ਬਸ ਕਣਕ, ਝੋਨਾ, ਵੈਡ ਵਾਲੀਆਂ ਟਰਾਲੀਆਂ ਭਰ ਭਰ ਕੇ ਮੰਡੀ ਢੇਰ ਲਾ ਆਉਂਦੇ। ਹਰ ਪਿੰਡ 'ਚ ਦੋ ਚਾਰ ਫੈਕਟਰੀਆਂ ਚਾਹੀਦੀਆਂ ਸੀ ਪਿੰਡ ਵਾਲਿਆਂ ਦੀਆਂ, ਆਪਣੇ ਪਰਸਨਲ ਬ੍ਰਾਂਡ ਬਣਾਏ ਹੁੰਦੇ, ਇੰਟਰਨੈਸ਼ਨਲ ਲੈਵਲ ਤੇ ਆਪਣੇ ਬ੍ਰਾਂਡ ਵੇਚਦੇ। ਜਿਹੜਾ ਪੰਜਾਬ ਵਿੱਚ ਮਾਹੌਲ ਖਰਾਬ ਹੋਇਆ, ਉਹਨੇ ਪੰਜਾਬ 'ਚੋਂ ਟਰੇਡ ਸਾਰਾ ਭਜਾ ਦਿੱਤਾ ਵੀਰੋ, ਕਿਉਂਕਿ ਜਿਹੜਾ ਜੱਟ ਆ, ਇਹਨੇ ਵਪਾਰ ਨਹੀਂ ਕਰਨਾ ਹੁੰਦਾ। ਇਹਦੇ ਕੋਲ ਪੈਸੇ ਆ ਗਏ, ਇਹਨੇ ਮੁੰਡਾ ਵਿਆਹ ਲੈਣਾ, ਕੋਠੀ ਪਾ ਲੈਣੀ, ਟਰੈਕਟਰ ਲੈ ਲੈਣਾ। ਟਰੇਡ ਕਰਦੇ ਸੀ ਲਾਲੇ ਸੇਠ। ਉਹ ਜਦੋਂ ਮਾਹੌਲ ਖਰਾਬ ਹੋਇਆ, ਉਹਨਾਂ ਖਿਲਾਫ ਹੀ ਸਾਰੀ ਗੇਮ ਸੀ ਤੇ ਉਹ ਫਿਰ ਪੰਜਾਬ ਛੱਡ ਕੇ ਦੂਜੇ ਹਿੱਸਿਆਂ 'ਚ ਉਹਨਾਂ ਹੀ ਟਰੇਡ ਕਰਨਾ ਸੀ, ਉਹਨਾਂ ਹੀ ਫੈਕਟਰੀਆਂ ਲਾਉਣੀਆਂ ਸੀ। ਤੇ ਸਾਡਾ ਅਸੀਂ ਪਛੜ ਗਏ, ਅਸੀਂ ਪਿੱਛੇ ਰਹਿ ਗਏ ਤੇ ਸਾਡੀ ਜਿਹੜੀ ਇਕਨੋਮੀ ਆ ਡਾਊਨ ਹੋ ਗਈ। ਪੰਜਾਬ ਇੱਕ ਨੰਬਰ ਤੋਂ ਸਤਾਰ੍ਹਵੇਂ ਨੰਬਰ ਤੇ ਚਲਾ ਗਿਆ ਵੀਰੋ। ਸਾਡੀ ਨੌਜਵਾਨੀ ਵਿਦੇਸ਼ਾਂ 'ਚ ਦਿਹਾੜੀਆਂ ਵਾਸਤੇ ਕੰਮ ਲੱਭਦੀ ਫਿਰਦੀ ਆ। ਜਿਹੜੇ ਰਾਜੇ ਸੀ ਅਸੀਂ, ਉਹ ਮਜ਼ਦੂਰ ਬਣ ਕੇ ਰਹਿ ਗਏ ਯਾਰ। ਵੀਰੋ, ਸੋਚਣਾ ਪੈਣਾ। ਪਿੰਡੋਂ ਪਿੰਡ ਗਰਾਊਂਡ ਬਣਾਓ, ਖੇਡਾਂ ਦਾ ਮੇਲਾ ਲਵਾਓ। ਔਰ ਦੂਜੀ ਗੱਲ ਤੁਹਾਨੂੰ ਮੈਂ ਇੱਕ ਹੋਰ ਦੱਸਾਂ ਭਾਈ, ਖਿਡਾਰੀਆਂ ਨੂੰ ਚੰਗੇ ਪੈਸੇ ਦਿਓ। ਜਿਹੜਾ ਜਿੱਤ ਗਿਆ ਉਹਨੂੰ ਲੱਖ ਰੁਪਈਆ ਦਿਓ ਤੇ ਜਿਹੜੇ ਨੇ ਪਾਰਟੀਸਪੇਟ ਕੀਤਾ, ਹਿੱਸਾ ਲਿਆ, ਉਹਨੂੰ ਵੀ ਪੰਜਾਹ ਸੱਠ ਹਜ਼ਾਰ ਰੁਪਈਆ ਦਵੋ। ਉਹਨੇ ਵੀ ਤੇ ਆਪਣਾ ਯਾਰ ਢਿੱਡ। ਹੁਣ ਜੇ ਤੁਸੀਂ ਇਹ ਸੋਚਦੇ ਵੀ ਭਲਵਾਨ ਜਾਂ ਕਬੱਡੀ ਵਾਲਾ ਫੈਕਟਰੀ 'ਚ ਕੰਮ ਕਰਕੇ ਤੇ ਆਪਣਾ ਘਰ ਚਲਾਵੇ ਤੇ ਭਲਵਾਨੀ ਕਰੇ, ਉਹ ਨਹੀਂ ਹੋਣਾ ਭਾਈ। ਚੰਗੇ ਪੈਸੇ ਦਿੱਤੇ ਜਾਣ, ਚੰਗੇ ਪੈਸੇ। ਜਦੋਂ ਚੰਗੇ ਪੈਸੇ ਦਿੱਤੇ ਜਾਣਗੇ ਨਾ ਖਿਡਾਰੀਆਂ ਨੂੰ, ਉਹਨਾਂ ਦਾ ਉਤਸ਼ਾਹ ਵਧੂਗਾ। ਹਰ ਪਿੰਡ ਵਿੱਚ ਹਰ ਸਰਪੰਚ, ਸਰਪੰਚ ਸ਼ਰਾਬ ਪਿਆ ਕੇ ਵੋਟਾਂ ਲੈਣ ਵਾਲਾ ਸਰਪੰਚ ਨਾ ਬਣਾਓ। ਸਰਪੰਚ ਉਹ ਬਣਾਓ ਜਿਹੜਾ ਪਿੰਡ ਵਾਸਤੇ ਕੰਮਕਾਰ ਕਰ ਸਕੇ, ਇਮਾਨਦਾਰ ਬੰਦਾ ਹੋਵੇ। ਹਾਂਜੀ, ਆਪਣੇ ਹੱਕ ਪਹਿਚਾਣੋ ਵੀਰੋ। ਐਵੇਂ ਲੀਡਰਾਂ ਨੂੰ ਚਾਰ ਪੰਜ ਲੀਡਰ ਰੱਖੇ ਹੋਏ ਆ ਪੰਜਾਬ ਦੇ ਲੋਕਾਂ ਨੇ ਵੀ ਆਹ ਸਾਨੂੰ ਖਾ ਗਏ। ਨਹੀਂ ਵੀਰੋ, ਪੰਜਾਬ ਦੇ ਡਾਊਨਫਾਲ ਦਾ ਹਰ ਬੰਦਾ ਬਰਾਬਰ ਦਾ ਜ਼ਿੰਮੇਦਾਰ ਆ। ਇੰਨਾ ਹੀ ਮੈਂ, ਇੰਨਾ ਹੀ ਤੂੰ, ਇੰਨਾ ਹੀ ਉਹ, ਇੰਨਾ ਹੀ ਉਹ। ਤੇ ਜਦੋਂ ਪੰਜਾਬ ਡਿਵੈਲਪ ਹੋਏਗਾ, ਫਿਰ ਦੁਬਾਰਾ ਤੋਂ ਅਸੀਂ ਡਿਵੈਲਪ ਹੋਵਾਂਗੇ। ਤੇ ਉਹਦੇ ਵਾਸਤੇ ਹਰ ਬੰਦੇ ਨੂੰ, ਹਰ ਬੰਦੇ ਨੂੰ ਵੀਰੋ ਜ਼ਿੰਮੇਵਾਰੀ ਬਣਦੀ ਆ। ਵੀਡੀਓ ਆਪਣਾ ਸ਼ੇਅਰ ਕਰ ਦਿਓ, ਗੱਲਾਂ ਬੜੀਆਂ ਕੰਮ ਦੀਆਂ ਆ। ਸਾਢੇ ਤਿੰਨ ਸਾਲ ਲਾਏ ਆ ਕਾਸ਼ੀ ਵਿਦਿਆਪੀਠ 'ਚ, ਵੇਦ, ਉਪਨਿਸ਼ਦ, ਪੁਰਾਣ ਤਿੰਨਾਂ ਦੀ ਸਮਝ ਆ ਆਪਾਂ ਨੂੰ।
ਜਦੋਂ ਆਪਾਂ ਵੇਦ ਪੜ੍ਹ ਲੈਂਦੇ ਹਾਂ, ਉਪਨਿਸ਼ਦ ਪੜ੍ਹ ਲੈਂਦੇ ਹਾਂ, ਪੁਰਾਣ ਪੜ੍ਹ ਲੈਂਦੇ ਹਾਂ, ਤੇ ਆਪਾਂ ਪੂਰੀ ਦੁਨੀਆ ਹੀ ਵੇਖ ਲੈਂਦੇ ਹਾਂ। ਉਹਨਾਂ ਤੋਂ ਵੱਡੀ ਕੋਈ ਕਿਤਾਬਾਂ, ਕੋਈ ਗ੍ਰੰਥ, ਕੋਈ ਗਿਆਨ ਹੈ ਨਹੀਂ। ਤੇ ਵੀਰੋ, ਜ਼ਰੂਰ ਸੋਚਿਓ ਆਪਣੀ ਗੱਲ, ਵੀਡੀਓ ਸ਼ੇਅਰ ਕਰ ਦਿਆ ਕਰੋ ਯਾਰ ਕਦੀ ਕਦੀ ਯਾਰ। ਫਿਰ ਜਦੋਂ ਕੋਈ ਵੀਡੀਓ ਸ਼ੇਅਰ ਕਰਦਾ ਨਾ, ਤਾਂ ਬੜਾ ਵਧੀਆ ਲੱਗਦਾ ਵੀ ਹਾਂ ਯਾਰ, ਆਪਣਾ ਵੀਡੀਓ ਸ਼ੇਅਰ ਹੋ ਰਿਹਾ। ਤੇ ਆਪਾਂ ਤੁਹਾਨੂੰ ਵਿਖਾਉਣੇ ਪੂਰੀ ਵੀਡੀਓਗ੍ਰਾਫੀ ਕਰਕੇ ਇਹਦੀ ਯਾਰ। ਹਾਂਜੀ, ਹੋਰ ਸਭ ਠੀਕ ਠਾਕ ਵੀਰਿਓ? ਵਧੀਆ ਖੇਤੀ ਕਰੋ, ਡਿਵੈਲਪ ਖੇਤੀਆਂ ਕਰੋ। ਔਰ ਯਾਰ, ਜਿਹੜਾ ਆਪਾਂ ਮੰਡੀ ਵਿੱਚ ਸੁੱਟ ਆਉਂਦੇ ਆ ਨਾ ਕੌੜੀਆਂ ਦੇ ਭਾਅ ਫਸਲ, ਉਹ ਤਾਂਹੀਓ ਸਾਡੀ ਕੀਮਤ ਨਹੀਂ ਪੈਂਦੀ। ਆਪਣੀਆਂ ਫੈਕਟਰੀਆਂ ਲਾਓ ਯਾਰ, ਆਪਣੇ ਬ੍ਰਾਂਡ ਬਣਾਓ, ਬ੍ਰਾਂਡ ਬਣਾ ਕੇ ਸਮਾਨ ਵੇਚਿਆ ਜਾਵੇ ਯਾਰ। ਦੇਖੀ ਕਿੱਦਾਂ ਪੈਸਾ ਆਉਂਦਾ ਪੰਜਾਬ 'ਚ, ਖੁੱਲ੍ਹਾ ਪੈਸਾ ਆਊਗਾ ਹੈ।